ਮਾਵਾਂ ਤੇ ਧੀਆਂ ਦੇ ਰਿਸ਼ਤੇ ਦੀ, ਕਹਿੰਦੇ ਮਾਵਾਂ ਧੀਆਂ ਦਾ ਰਿਸ਼ਤਾ ਬੜਾ ਅਨੋਖਾ ਜਿਹਾ ਹੁੰਦਾ। ਜਦੋਂ ਮਾਵਾਂ ਧੀਆਂ ਬਹਿ ਕੇ ਦੁੱਖ ਸੁੱਖ ਕਰਨ ਲੱਗ ਜਾਣ ਤੇ ਸਾਰੀ ਸਾਰੀ ਰਾਤ ਲੰਘ ਜਾਂਦੀ ਹੈ ਬੈਠੀਆਂ ਨੂੰ ਪਤਾ ਨਹੀਂ ਲੱਗਦਾ ਰਾਤ ਕਦੋਂ ਖਤਮ ਹੋ ਗਈ। ਸੋ ਇੱਧਰ ਵੀਰ ਹੋਣਾ ਨੂੰ ਰਿਕੁਐਸਟ ਕਰਦੀ ਹੈ ਵੀ ਇੱਕ ਗੀਤ ਜਿਹੜਾ ਆਰਾਮ ਨਾਲ ਬੈਠ ਕੇ ਸੁਣ ਲਓ, ਉਸ ਤੋਂ ਬਾਅਦ ਤੁਸੀਂ ਇੰਜੋਏ ਕਰਨਾ ਹੈ ਨਾ, ਕਿਉਂਕਿ ਕੁਝ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਨੇ ਤੇ ਕੁਝ ਗੱਲਾਂ ਇੰਜੋਏ ਕਰਨ ਵਾਲੀਆਂ ਹੁੰਦੀਆਂ, ਇੰਜੋਏ ਵੀ ਕਰਨਾ ਤੁਸੀਂ। ਪਹਿਲਾਂ ਆਪਾਂ ਸੁਣਾ ਦਈਏ ਤੇ ਇੱਕ ਧੀ ਆਪਣੇ ਸਹੁਰੇ ਪਿੰਡ ਤੋਂ ਪੇਕੇ ਪਿੰਡ ਆਉਂਦੀ ਹੈ ਤੇ ਜਦੋਂ ਆਪਣੇ ਘਰ ਦੇ ਹਾਲਾਤ ਦੇਖਦੀ ਆ ਕੇ, ਆਪਣੀ ਮਾਂ ਦੇ ਹਾਲਾਤ ਦੇਖਦੀ ਹੈ ਤੇ ਫਿਰ ਕੀ ਗੱਲਬਾਤ ਹੁੰਦੀ ਹੈ ਮਾਵਾਂ ਧੀਆਂ ਦੇ ਵਿੱਚ, ਕੀ ਦੁੱਖ ਸੁੱਖ ਹੁੰਦਾ ਹੈ। ਇੱਕ ਇੱਕ ਬੋਲ ਬੜੇ ਵਧੀਆ ਤਰੀਕੇ ਦੇ ਨਾਲ ਸੁਣਨ ਵਾਲਾ ਹੈ। ਇਹ ਜਿਹੜਾ ਗੀਤ ਹੈ ਮੇਰੇ ਦਿਲ ਦੇ ਬਹੁਤ ਕਰੀਬ ਹੈ। ਹੋ ਪੁੱਛਦੀ ਆ ਮੈਂ ਤੈਥੋਂ ਧੀ ਤੇਰੀ ਗੱਲ ਨੀ, ਆ ਵੀਰੇ ਵੀਰੇ ਲੜਦੇ ਸੀ ਕਿਹੜੀ ਗੱਲੋਂ ਕੱਲ ਨੀ, ਮੁੱਢ ਤੋਂ ਹੈ ਚੱਲੀ ਜਾਏ ਕਿਸੇ ਨੇ ਚਲਾਈ, ਮੁੱਢ ਤੋਂ ਹੈ ਚੱਲੀ ਜਾਏ ਕਿਸੇ ਨੇ ਚਲਾਈ, ਆ ਜਾਗੀ ਉੱਤੇ ਚੰਦਰੀ ਜੀ ਰੀਤ ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ
ਮੇਰੀ ਮਾਂ।
ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ
ਸ਼ਰੀਕ ਮੇਰੀ ਮਾਂ।
ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਖੋ ਕੇ ਕਦੇ ਖਾਂਦੀਆਂ ਨਾ ਮੰਗ ਕੇ ਲਿਜਾਣ ਨੀ, ਭੈਣਾਂ ਨੂੰ ਤਾਂ ਹੁੰਦਾ ਵੀਰਾ ਭਾਬੀਆਂ ਤੇ ਮਾਣ ਨੀ। ਖੋ ਕੇ ਕਦੇ ਖਾਂਦੀਆਂ ਨਾ ਮੰਗ ਕੇ ਲਿਜਾਣ ਨੀ, ਭੈਣਾਂ ਨੂੰ ਤਾਂ ਹੁੰਦਾ ਵੀਰਾ ਭਾਬੀਆਂ
ਤੇ ਮਾਣ ਨੀ।
ਧੀਆਂ ਤੁਰ ਜਾਣ ਜਿੱਥੇ ਤੋਰ ਦੇਣੇ ਮਾਪੇ, ਨਾ ਇਹ ਪੁੱਤਾਂ ਵਾਂਗੂ ਖਿੱਚਦੀਆਂ ਲੀਕ
ਮੇਰੀ ਮਾਂ। ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ।
ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਸੋਚਿਆ ਨਹੀਂ ਸੀ ਕਦੇ ਏਦਾਂ ਵੰਡ ਹੋਊਗੀ, ਬਾਪੂ ਮਾਰੂ ਤਾਂ ਹਾਂ ਬੇਬੇ
ਉੱਚੀ ਉੱਚੀ ਰਹੂਗੀ।
ਸੋਚਿਆ ਨਹੀਂ ਸੀ ਕਦੇ
ਏਦਾਂ ਵੰਡ ਹੋਊਗੀ,
ਬਾਪੂ ਮਾਰੂ ਤਾਂ ਹਾਂ
ਬੇਬੇ ਉੱਚੀ ਉੱਚੀ ਰਹੂਗੀ।
ਬਹੁਤ ਸੋਹਣੀਆਂ ਲਾਈਨਾਂ। ਕਹਿੰਦੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਇਹਨਾਂ ਉਂਗਲਾਂ ਦੇ ਵਿੱਚ ਬੜਾ ਫਰਕ ਹੁੰਦਾ।
ਹਾਂਜੀ।
ਕਈ ਘਰਾਂ ਦੇ ਵਿੱਚ ਬੜਾ ਪਿਆਰ ਇਤਫਾਕ ਅੱਜ ਵੀ ਹੈ, ਤੇ ਕਈ ਘਰਾਂ ਦੇ ਵਿੱਚ ਵੰਡੀਆਂ ਪੈ ਜਾਂਦੀਆਂ, ਭਰਾ ਹੀ ਭਰਾ ਦੇ ਸ਼ਰੀਕ ਹੋ ਜਾਂਦੇ ਆ। ਜਿਹੜੇ ਘਰ ਦੇ ਵਿੱਚ ਜਿਸ ਮਾਂ-ਬਾਪ ਨੇ ਨਿੱਕੇ ਨਿੱਕੇ ਹੁੰਦਿਆਂ ਨੂੰ ਉਂਗਲੀ ਤੋਂ ਫੜ ਕੇ ਚੱਲਣਾ ਸਿਖਾਇਆ, ਉਹਨਾਂ ਦਾ ਜਿਹੜਾ ਬਚਪਨ ਹੈ, ਹਰ ਕੋਈ ਮਾਂ-ਬਾਪ ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਆਪਣੇ ਬੱਚਿਆਂ ਨੂੰ ਆਪਣੇ ਵੱਲੋਂ ਕੋਸ਼ਿਸ਼ ਕਰਦਾ ਵੀ ਇਹਨਾਂ ਨੂੰ ਕਦੇ ਕੋਈ ਵੀ ਕਮੀ ਕਮੀ ਪੇਸ਼ੀ ਨਾ ਆਵੇ। ਤੇ ਉਹੀ ਬੱਚੇ ਜਦੋਂ ਵੱਡੇ ਹੋ ਜਾਂਦੇ ਆ ਤੇ ਮਾਂ-ਬਾਪ ਨੂੰ ਟਿੱਚ ਸਮਝਣ ਲੱਗ ਜਾਂਦੇ ਆ ਵੀ ਤੁਸੀਂ ਕੌਣ ਹੁੰਦੇ ਹੋ ਸਾਨੂੰ ਸਮਝਾਉਣ। ਇਹ ਜਿਹੜੀ ਸ਼ਰੀਕੇ ਦੀ ਦਲਦਲ ਹੈ ਬੜੀ ਗੰਦੀ ਹੈ। ਜਿੱਥੇ ਸਾਡੇ ਆਪਣਿਆਂ ਨੇ ਖੜਨਾ ਨਾ, ਉੱਥੇ ਕੋਈ ਤੀਜਾ ਬੰਦਾ ਨਹੀਂ ਖੜ ਸਕਦਾ, ਚਾਹੇ ਉਹ ਲੱਖ ਜਾਨ ਲਟਾਉਂਦਾ ਹੋਵੇ, ਉਹ ਨਹੀਂ ਖੜ ਸਕਦਾ। ਜਿੱਥੇ ਸਾਡੇ ਆਪਦੇ ਨਾ, ਸਾਡੇ ਨਾਲ ਸਾਡੇ ਆਪਦਿਆਂ ਨੇ ਖੜਨਾ। ਤੇ ਕੀ ਕਹਿਣਾ, ਸੋਚਿਆ ਨਹੀਂ ਸੀ ਕਦੇ ਏਦਾਂ ਵੰਡ ਹੋਊਗੀ, ਬਾਪੂ ਮਾਰੂ ਤਾਂ ਹਾਂ ਬੇਬੇ
ਉੱਚੀ ਉੱਚੀ ਰਹੂਗੀ।
ਸੋਚਿਆ ਨਹੀਂ ਸੀ ਕਦੇ
ਏਦਾਂ ਵੰਡ ਹੋਊਗੀ,
ਬਾਪੂ ਮਾਰੂ ਤਾਂ ਹਾਂ ਬੇਬੇ
ਉੱਚੀ ਉੱਚੀ ਰਹੂਗੀ।
ਜਾਇਦਾਦ ਨਾਲ ਮਾਂ ਬਾਪ ਵੀ ਇਹ ਵੰਡਦੇ ਨੇ, ਜਦੋਂ ਪੈਂਦੀ ਆ ਕਚਹਿਰੀ ਚ
ਤਰੀਕ ਮੇਰੀ ਮਾਂ।
ਨਿੱਕੇ ਨਿੱਕੇ ਭਾਈਆਂ ਦਾ
ਪਿਆਰ ਕਿੰਨਾ ਹੁੰਦਾ,
ਕਾਹਤੋਂ ਵੱਡੇ ਹੋ ਕੇ ਬਣ
ਸ਼ਰੀਕ ਮੇਰੀ ਮਾਂ।
ਨਿੱਕੇ ਨਿੱਕੇ ਭਾਈਆਂ ਦਾ
ਪਿਆਰ ਕਿੰਨਾ ਹੁੰਦਾ,
ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ। ਘਰ ਨੂੰ ਨਜ਼ਰ ਕਿਹੜੇ ਚੰਦਰੇ ਨੇ ਲਾਈ ਨੀ, ਖੂਨ ਦੇ ਪਿਆਸੇ ਕਾਹਤੋਂ ਹੋ ਗਏ ਭਾਈ ਭਾਈ ਨੀ। ਘਰ ਨੂੰ ਨਜ਼ਰ ਕਿਹੜੇ
ਚੰਦਰੇ ਨੇ ਲਾਈ ਨੀ, ਕਾਹਤੋਂ ਹੋ ਗਏ ਭਾਈ ਭਾਈ ਨੀ।
ਖੂਨ ਦੇ ਪਿਆਸੇ ਆਲਮ ਵਾਲੇ ਨੂੰ ਛੱਡ ਗਿਆ ਹਰਜੀਤ ਤੇਰਾ, ਖੜੀ ਬੂਹੇ ਵਿੱਚ ਕਰਦੀ ਉਡੀਕ
ਮੇਰੀ ਮਾਂ।
ਨਿੱਕੇ ਨਿੱਕੇ ਭਾਈਆਂ ਦਾ
ਪਿਆਰ ਕਿੰਨਾ ਹੁੰਦਾ, ਕਾਹਤੋਂ ਵੱਡੇ ਹੋ ਕੇ ਬਣਦੇ ਸ਼ਰੀਕ ਮੇਰੀ ਮਾਂ।
ਕਾਹਤੋਂ ਵੱਡੇ ਹੋ ਕੇ ਬਣਦੇ
ਸ਼ਰੀਕ ਮੇਰੀ ਮਾਂ।
ਕਾਹਤੋਂ ਵੱਡੇ ਹੋ ਕੇ ਬਣਦੇ
ਸ਼ਰੀਕ ਮੇਰੀ ਮਾਂ।
ਕਾਹਤੋਂ ਵੱਡੇ ਹੋ ਕੇ ਬਣਦੇ
ਸ਼ਰੀਕ
ਸ਼ਰੀਕ ਮੇਰੀ ਮਾਂ। Thank thank you so much. ਦਿਲੋਂ।